ਆਪਾਂ ਪਾਉਣੀ ਮਿਰਚ, ਇਹ ਆਪਾਂ ਅੱਧਾ ਚਮਚ, ਨਮਕ ਸਵਾਦ ਅਨੁਸਾਰ ਤੇ ਮਿਰਚ ਅੱਧੀ ਪਾਉਣੀ। ਪਹਿਲਾਂ ਆਪਾਂ ਦੋ ਹਰੀਆਂ ਮਿਰਚਾਂ ਪਾਈਆਂ ਆ ਕੁੱਕਰ ਦੇ ਅੰਦਰ।
ਚਲੋ।
ਹਾਂਜੀ, ਅੱਜ ਤੁਹਾਨੂੰ ਆਪਾਂ ਸੌਖੇ ਤਰੀਕੇ ਨਾਲ ਆਲੂ ਮਟਰ ਦੀ ਸਬਜ਼ੀ ਬਣਾਉਣੀ ਸਿਖਾਉਂਦੇ ਹਾਂ, ਜਿਹੜੀ ਕਿ ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਆ। ਆਪਾਂ ਪਿਆਜ਼, ਲਸਣ, ਅਦਰਕ, ਟਮਾਟਰ ਗ੍ਰਾਈਂਡ ਕਰਕੇ ਕੁੱਕਰ ਵਿੱਚ ਤੜਕਾ ਪਾ ਲਿਆ। ਹੁਣ ਆਪਾਂ ਅੱਧਾ ਪਾਉਂਦੇ ਹਾਂ ਹਲਦੀ ਦਾ ਚਮਚ। ਉਸ ਤੋਂ ਬਾਅਦ ਆਪਾਂ ਪਾਉਂਦੇ ਹਾਂ, ਹਾਂਜੀ, ਉਸ ਤੋਂ ਬਾਅਦ ਆਪਾਂ ਪਾਉਂਦੇ ਹਾਂ ਨਮਕ ਅਨੁਸਾਰ, ਟੇਸਟ ਦੇ ਅਕੋਰਡਿੰਗ ਜਿੰਨਾ ਤੁਸੀਂ। ਲਾਲ ਮਿਰਚ ਹਰੀਆਂ ਪਾਈਆਂ ਆ, ਥੋੜ੍ਹੀ ਜਿਹੀ ਲਾਲ ਮਿਰਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹਾਂਜੀ, ਦੇਖੋ ਮਸਾਲਾ ਬਹੁਤ ਸੋਹਣਾ ਭੁੰਨਿਆ ਜਾ ਰਿਹਾ ਆ। ਹੁਣ ਹਲਕਾ ਜਿਹਾ ਚ ਆਪਾਂ ਪਾਣੀ ਪਾਵਾਂਗੇ। ਹੁਣ ਆਪਾਂ ਇਹਨੂੰ ਪੰਜ ਮਿੰਟ ਤੱਕ ਭੁੰਨਾਂਗੇ, ਫਿਰ ਉਸ ਤੋਂ ਬਾਅਦ ਆਪਾਂ ਮਟਰ ਆਲੂ ਪਾ ਕੇ ਤਿੰਨ ਤਿੰਨ ਸੀਟੀਆਂ ਦਵਾਵਾਂਗੇ ਤੇ ਆਪਣੀ ਸਬਜ਼ੀ ਤਿਆਰ ਆ।
ਕੱਟ ਲੈਣਾ।
ਹੁਣ ਆਲੂਆਂ ਨੂੰ ਤੁਸੀਂ ਆਪਦੇ ਹਿਸਾਬ ਦੇ ਅਕੋਰਡਿੰਗ ਕੱਟ ਸਕਦੇ ਹੋ। ਜੇ ਤੁਸੀਂ ਲੰਬੇ ਪਸੰਦ ਕਰਦੇ ਹੋ ਤੇ ਉਵੇਂ ਕੱਟ ਲਓ, ਜੇ ਤੁਹਾਨੂੰ ਇੱਦਾਂ ਨਿੱਕੇ ਪੀਸ ਪਸੰਦ ਆ ਤਾਂ ਤੁਸੀਂ ਨਿੱਕੇ ਪਾ ਸਕਦੇ ਹੋ। ਜਲਦੀ ਜਲਦੀ ਤੇ ਬਹੁਤ ਸੌਖੇ ਤਰੀਕੇ ਨਾਲ ਵਧੀਆ ਹੋ ਜਾਂਦੇ ਆ। ਹਾਂਜੀ, ਹੁਣ ਦੇਖੋ ਆਪਣਾ ਤੜਕਾ ਬਹੁਤ ਸੋਹਣਾ ਭੁੰਨੀ ਚੁੱਕਿਆ ਆ, ਤੇਲ ਨਿਕਲ ਆਇਆ ਵਾ। ਹੁਣ ਆਪਾਂ ਪਾਉਣੇ ਇਹ 'ਚ ਸਬਜ਼ੀ। ਹਾਂਜੀ, ਹੁਣ ਆਪਾਂ ਸਬਜ਼ੀ ਪਾ ਦਿੱਤੀ ਆ। ਹੁਣ ਆਪਾਂ ਹਲਕਾ ਹਲਕਾ ਇਹਨੂੰ ਹਿਲਾਵਾਂਗੇ। ਹਿਲਾਉਣ ਤੋਂ ਬਾਅਦ ਆਪਾਂ ਗ੍ਰੇਵੀ ਵਾਲੀ ਰੱਖਣੀ ਆ ਜਾਂ ਤਰੀ ਵਾਲੀ, ਉਸਦੇ ਅਕੋਰਡਿੰਗ ਤੁਸੀਂ ਪਾਣੀ ਦੇਖ ਸਕਦੇ ਹੋ ਕਿ ਤੁਹਾਨੂੰ ਕਿੱਦਾਂ ਚਾਹੀਦੀ ਹੈ ਸਬਜ਼ੀ। ਹਾਂਜੀ, ਹੁਣ ਪਾਣੀ ਪਾ ਦਿੱਤਾ। ਇਹ ਤੋਂ ਬਾਅਦ ਆਪਾਂ ਲਾ ਦਾਂਗੇ ਢੱਕਣ, ਫਿਰ ਇਹਦੀਆਂ ਆਪਾਂ ਤਿੰਨ ਸੀਟੀਆਂ ਦਵਾਵਾਂਗੇ, ਫਿਰ ਆਪਣੀ ਸਬਜ਼ੀ ਤਿਆਰ ਆ। ਸੋ ਆਪਣਾ ਚੈਨਲ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਲੱਗੇ ਇਹਦਾ ਢੱਕਣ ਬੰਦ ਕਰਨ। ਹੁਣ ਆਪਾਂ ਕਰਾਂਗੇ ਸੀਟੀਆਂ ਦੀ ਵੇਟ। ਕੀ ਬੋਲਦਾ? ਹਾਂਜੀ, ਸਬਜ਼ੀ ਆਪਣੀ ਲੱਗ ਗਈ ਰਿੱਝਣ ਤੇ ਸਬਜ਼ੀ ਦੀ ਸੁੰਦਰਤਾ ਲਈ ਹੁਣ ਆਪਾਂ ਸਬਜ਼ੀ ਦੇ ਵਿੱਚ ਜਾਨ ਪਾਉਣ ਵਾਸਤੇ ਪਾਵਾਂਗੇ ਹਰਾ ਹਰਾ ਧਨੀਆ, ਜਿਹੜੀ ਕਿ ਸਬਜ਼ੀ ਦਾ ਟੇਸਟ ਵੀ ਬਦਲੂਗੀ ਤੇ ਸਬਜ਼ੀ 'ਚ ਰੰਗਤ ਵੀ ਲਿਆਊਗੀ। ਹਾਂਜੀ, ਹੁਣ ਦੇਖੋ ਧਨੀਆ ਪੈ ਗਿਆ, ਬੋਇਲ ਕਿੰਨਾ ਵਧੀਆ ਆ ਰਿਹਾ ਆ, ਰੰਗ ਵੀ ਬਹੁਤ ਸੋਹਣਾ ਆ ਰਿਹਾ ਆ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾ ਸਕਦੇ ਹੋ। ਬਹੁਤ ਹੀ ਈਜ਼ੀ ਤੇ ਸੌਖੇ ਤਰੀਕੇ ਨਾਲ ਸਬਜ਼ੀ ਆਪਣੀ ਬਣ ਕੇ ਤਿਆਰ ਆ। ਹਾਂਜੀ, ਹੁਣ ਆਪਾਂ ਲਾ ਦਿੱਤਾ ਢੱਕਣ। ਹੁਣ ਇਹਦੀਆਂ ਆਉਣਗੀਆਂ ਤਿੰਨ ਸੀਟੀਆਂ, ਉਸ ਤੋਂ ਬਾਅਦ ਆਪਣੀ ਸਬਜ਼ੀ ਬਣ ਕੇ ਤਿਆਰ ਆ। ਤੇ ਤੁਸੀਂ ਨਾਨ ਨਾਲ, ਪਰਾਂਠੇ ਨਾਲ, ਰੋਟੀ ਨਾਲ ਤੁਸੀਂ ਸਬਜ਼ੀ ਸਰਵ ਕਰ ਸਕਦੇ ਹੋ।
ਦੋ ਹੋ ਗਈਆਂ।